ਮੈਂ ਦੇਖੀ ਕਿਵੇਂ ਭੱਜਦੇ ਨੇ। ਇੱਕ ਆਹ ਨੌਜਵਾਨ ਹੈ ਜਿਹੜਾ ਵਿਚਾਰਾ ਇੱਥੇ ਹੀ ਖੜਾ ਹੋਇਆ ਹੈ। ਵੀਰੇ, ਸਾਰੇ ਭੱਜ ਗਏ, ਤੁਸੀਂ ਭੱਜੇ ਨਹੀਂ।
ਬਸ ਵੈਸੇ ਹੀ ਹੌਸਲਾ ਹੀ ਬਹੁਤ ਆ।
ਬਸ ਵੈਸੇ ਹੀ ਹੌਸਲਾ ਹੀ ਬਹੁਤ ਆ।
ਜ਼ਿੰਦਗੀ 'ਚ ਕੋਈ ਅਸੂਲ ਹੈਗਾ, ਕੁਝ ਕਰਨਾ ਹੈ?
ਵਿਹਲੇ ਵਾਲਾ ਅਸੂਲ ਹੀ ਆ ਹੁਣ ਤਾਂ।
ਵਿਹਲੇ ਵਾਲਾ ਅਸੂਲ ਹੀ ਆ ਹੁਣ ਤਾਂ।
ਟੌਰ ਟੂਰ ਕੱਢ ਕੇ, ਸੁਰਮਾ ਸਰਮਾ ਪਾ ਕੇ ਜੱਜ ਕੇ ਜਾਂਦੇ ਹੋਵੋਗੇ ਜ਼ਿਆਦਾ।
ਹੁਣ ਵੀ ਦੇਖ ਲਓ, ਕੋਈ ਕਮੀ ਨਹੀਂ ਹੈਗੀ।
ਆ ਬਾਪੂ ਜੀ ਟੀਚਰਾਂ ਕਰਦੇ ਨੇ ਤੁਹਾਨੂੰ, ਇਹ ਕਹਿੰਦੇ ਬਜ਼ੁਰਗ ਤਾਂ ਘੁੰਮਦੇ ਨਹੀਂ ਮੇਲੇ, ਕਹਿੰਦੇ ਅਸੀਂ ਘੁੰਮਦੇ ਨੌਜਵਾਨ।
ਮੈਂ ਉਮਰ ਹੈ ਇਹਨਾਂ ਦੀ ਟੀਚਰਾਂ ਕਰਨ ਦੀ।
ਉਹ ਉਮਰ ਹੈ ਇਹਨਾਂ ਦੀ ਟੀਚਰਾਂ ਕਰਨ ਦੀ।
ਤੇ ਕਦੇ ਡਾਂਗ ਡੂੰਗ ਤਾਂ ਨਹੀਂ ਖੜਕਾਈ ਮੇਲੇ 'ਚ?
ਅਸੀਂ ਤਾਂ ਕਦੇ ਉਰੇ ਨਾ ਡਾਂਗ ਦੇਖੀ ਆ ਨਾ ਖੜਕਾਈ।
ਅਸੀਂ ਤਾਂ ਕਦੇ ਉਰੇ ਨਾ ਡਾਂਗ ਦੇਖੀ ਆ ਨਾ ਖੜਕਾਈ।
ਕੀ ਜ਼ਿੰਦਗੀ ਦਾ ਅਸੂਲ ਹੈ ਤੁਹਾਡੀ ਦਾ, ਕੀ ਕਰ ਰਹੇ ਹੋ ਤੁਸੀਂ?
ਅਸੂਲ ਤਾਂ ਕੁਝ ਨਹੀਂ ਹੈ।
ਤੁਹਾਡੇ 'ਚ ਫੁਕਰਾ ਕਿਹੜਾ ਸਾਰਿਆਂ ਨਾਲੋਂ ਜ਼ਿਆਦਾ?
ਫੁਕਰਾ ਜੀ ਉਹ ਖੜਿਆ ਦੇਖੋ, ਉਹ ਪਤਲਾ ਜਿਹਾ।
ਤੇ ਜੇ ਬਾਪੂ ਜੀ ਅੱਜ ਤੁਹਾਨੂੰ ਘੋੜੇ ਫੜਾ ਦਈਏ ਮੰਨ ਲਓ, ਤੁਸੀਂ ਭਜਾ ਲੋਗੇ?
ਕਿਉਂ ਭਜਾਵੇਂ ਜੀ, ਇਸ ਬਾਬੇ ਦੇ ਦਰਬਾਰ ਮਾਰੇ ਪਏ ਜੀ।
ਓਹੋ, ਕੋਈ ਵਧੀਆ ਜੀ ਫੁਕਰੀ ਮਾਰ ਕੇ ਦਿਖਾਓ।
ਮੈਂ ਤਾਂ ਮਾਰਦੇ ਨਹੀਂ, ਉਹ ਮਾਰਦਾ।
ਮੈਂ ਕਿੱਥੇ ਫੁਕਰਾ?
ਮੈਂ ਕਿੱਥੇ ਫੁਕਰਾ?
ਆਹ ਕੀ ਬਣਾਇਆ ਬਾਈ ਮੋਢੇ ਤੇ ਹੈ?
ਕੁਛ ਨਹੀਂ ਬਣਾਇਆ ਜੀ, ਮੈਂ ਕੁਛ ਨਹੀਂ ਬਣਾਇਆ।
ਅੱਛਾ, ਕਿੱਥੇ ਚੱਲੇ ਹੋ?
ਮੇਲੇ 'ਚ ਆਏ ਆ ਜੀ।
ਹਾਂ ਤੇ ਚੱਲ ਬਾਹਲੀ ਵਧੀਆ ਹੋ ਗਿਆ, ਅੱਜ ਮੇਰੇ ਜੋੜੇ ਬੜੇ ਦੇਖਣ ਨੂੰ ਮਿਲ ਰਹੇ ਨੇ ਮੇਲੇ ਦੇ ਵਿੱਚ।
ਚਲੋ ਦੇਖਣਾ ਤਾਂ ਚਾਹੀਏ ਜੀ।
ਮਸਾਂ ਮਸਾਂ ਟਾਈਮ ਲੱਗਿਆ ਹੋਣਾ ਨਾ।
ਹਾਂਜੀ।
ਅੱਛਾ।
ਹਾਂਜੀ।
ਇਹ ਤੋਂ ਪਹਿਲਾਂ ਬਾਈ ਕਿੱਥੇ ਘੁਮਾ ਕੇ ਲੈ ਕੇ ਆਏ ਨੇ ਤੁਹਾਨੂੰ?
ਸ਼ਿਮਲਾ।
ਸ਼ਿਮਲੇ ਜਾਏ ਜੀ? ਅੱਛਾ, ਤੇ ਫਿਰ ਮਤਲਬ ਤੁਸੀਂ ਨਾਲ ਹੀ ਆ ਗਏ ਹੈ?
ਹਾਂਜੀ।
ਜੀ ਨਹੀਂ ਲੱਗਿਆ ਉੱਥੇ? ਅੱਛਾ, ਤੇ ਬਾਈ ਫਿਰ ਕੀ ਮਤਲਬ ਵਿਆਹ ਤੋਂ ਬਾਅਦ ਕਿਵੇਂ ਲੰਘਦੀ ਹੈ ਜ਼ਿੰਦਗੀ?
ਵਧੀਆ ਲੱਗਦੀ ਹੈ ਜੀ।
ਅੱਛਾ।
ਹਾਂਜੀ।
ਰੋਟੀ ਮਿਲ ਜਾਂਦੀ ਕਿ ਆਪ ਤੜਕੇ ਲਾਉਣੇ ਪੈਂਦੇ ਆ?
ਔਰ ਰੋਟੀ ਮਿਲੂਗੀ।
ਰੋਟੀ ਕਿਉਂ ਨਾ ਮਿਲੂਗੀ, ਮਿਲੂਗੀ ਰੋਟੀ।
ਉਹ ਕਿਹੜਾ ਕਾਰਨ ਹੁੰਦਾ ਹੈ, ਕਿਹੜੀ ਵਜ੍ਹਾ ਹੁੰਦੀ ਹੈ ਕਦੇ ਮਤਲਬ ਰੋਟੀ ਨਹੀਂ ਮਿਲਦੀ ਜਾਂ ਕੱਪੜੇ ਪ੍ਰੈਸ ਨਹੀਂ ਮਿਲਦੇ?
ਸਭ ਮਿਲਦੇ ਹੈ ਜੀ।
ਹੈ?
ਸਭ ਮਿਲਦੇ ਆ।
ਰੁੱਸਦੇ ਰਸਦੇ ਨਹੀਂ ਹੈ?
ਨਾ ਜੀ।
ਅੱਛਾ, ਕਦੇ ਵੀ ਨਹੀਂ ਰੁੱਸੇ?
ਨਹੀਂ ਰੁੱਸੇ ਜੀ।
ਅੱਛਾ, ਨਹੀਂ ਅੱਜ ਕੱਲ ਦੇ ਮੁੰਡੇ ਕੁੜੀਆਂ ਕਹਿੰਦੇ ਵੀ ਅਸੀਂ ਤਾਂ ਵਿਆਹ ਨਹੀਂ ਕਰਾਉਣਾ, ਵਿਆਹ ਕਰਾਉਣ ਦਾ ਕੋਈ ਫਾਇਦਾ ਨਹੀਂ ਹੈ। ਨਹੀਂ ਫਿਰ ਕਿਵੇਂ ਲੱਗਦਾ, ਤੁਹਾਡਾ ਤਾਂ ਵਿਆਹ ਹੋਇਆ ਹੋਇਆ, ਠੀਕ ਹੈ ਜ਼ਿੰਦਗੀ ਵਧੀਆ?
ਹਾਂ, ਵਧੀਆ ਜੀ, ਹਾਂਜੀ, ਵਧੀਆ, ਹਾਂ ਜੀ।
ਸ਼ੌਂਕ ਸ਼ੂਕ ਪੂਰੇ ਕਰਾ ਦਿੰਦੇ ਨੇ ਬਾਈ ਤੁਹਾਡੇ?
ਹਾਂ, ਪੂਰੇ ਕਰਾ ਦਿੰਦੇ।
ਸੂਟ ਸਾਟ ਫਿਰ ਕਿੰਨੇ ਕੁ ਟਾਈਮ ਬਾਅਦ ਮਿਲ ਜਾਂਦਾ?
ਮਿਲ ਜਾਂਦਾ ਜੀ, 2 ਕੁ ਮਹੀਨਿਆਂ ਬਾਅਦ।
ਠੀਕ ਹੈ।
ਤੁਹਾਡਾ ਹੋ ਰਿਹਾ ਦੀਦੀ ਤੇ ਵਿਆਹ? ਤੁਹਾਡਾ ਹੋ ਰਿਹਾ ਵਿਆਹ?
ਹਾਂ, ਮੈਂ ਤੇਰੀ ਸੁਣਾ ਦੇ।
ਮੈਂ ਪਹਿਲਾਂ ਬਾਈ ਰਿਵਿਊ ਲੈਣ ਆਈ ਆ, ਮੈਂ ਕਿਹਾ ਪੁੱਛਦੀ ਆ ਵੀ ਫਾਇਦਾ ਹੈਗਾ, ਜੇ ਹੈਗਾ ਫੇਰ ਕਰਾਵਾਂਗੇ।
ਅੱਛਾ, ਸਹੀ ਗੱਲ ਹੈ।
ਠੀਕ ਹੈ, ਵਧੀਆ ਬਾਈ, ਘੁੰਮੋ ਫਿਰੋ ਹਨਾ, ਚੰਗਾ ਲੱਗਦਾ ਜਦੋਂ ਸਾਰੇ ਮਿਲਦੇ ਨੇ। ਮੈਂ ਦੇਖੀ ਕਿਵੇਂ ਭੱਜਦੇ ਨੇ। ਇੱਕ ਆਹ ਨੌਜਵਾਨ ਹੈ ਜਿਹੜਾ ਵਿਚਾਰਾ ਇੱਥੇ ਹੀ ਖੜਾ ਹੋਇਆ ਹੈ। ਵੀਰੇ, ਸਾਰੇ ਭੱਜ ਗਏ, ਤੁਸੀਂ ਭੱਜੇ ਨਹੀਂ।
ਬਸ ਵੈਸੇ ਹੀ ਹੌਸਲਾ ਹੀ ਬਹੁਤ ਆ।
ਪਹਿਲਾਂ ਤਾਂ ਇਹ ਦੱਸੋ ਵੀ ਤੁਹਾਡੀ ਵੀਡੀਓ ਅਸੀਂ ਪਾ ਦਈਏ?
ਪਾ ਦੋ, ਪਾ ਦੋ, ਬਿਲਕੁਲ।
ਠੀਕ ਹੈ, ਤੇ ਮਤਲਬ ਕਿੱਧਰ ਨੂੰ ਤਿਆਰੀ ਹੈ, ਕੀ ਕਰਦੇ ਫਿਰਦੇ ਹੋ?
ਨਹੀਂ, ਬਸ ਘੁੰਮਦੇ ਫਿਰ ਰਹੇ ਆਂ ਜੀ।
ਹੈਂ? ਕਿਵੇਂ ਘੁੰਮ ਰਹੇ ਹੋ?
ਬਸ ਵਿਹਲੇ ਆਂ ਜੀ, ਘਰੋਂ ਵਿਹਲੇ ਆਂ ਜੀ, ਆ ਜਾਂਦੇ ਆ ਘੁੰਮਣ।
ਅੱਛਾ।
ਹਾਂਜੀ।
ਘਰੇ ਕੰਮ ਕੁੰਮ ਨਹੀਂ ਕਰਾਉਂਦੇ ਘਰ ਦੇ ਤੁਹਾਡੇ?
ਕੰਮ ਤੋਂ ਵਿਹਲੇ ਆਂ ਜੀ।
ਹਾਂ, ਅੱਛਾ, ਤੇ ਕੀ ਕਹਿੰਦੇ ਆ?
ਨੌਕਰ ਲਾ ਰੱਖेंगे, आप कर रहे हैं, कर लेंगे।
ਕਰ।
ਅੱਛਾ ਅੱਛਾ।
ਹਾਂ।
ਕੰਮ ਤਾਂ ਜਾਣ ਕੇ ਨਹੀਂ ਕਰਦੇ ਜੀ।
ਕਿਉਂ, ਕੀ ਗੱਲ?
ਬਸ ਜੀ, ਹੁਣ ਵਿਹਲੇ ਬੰਦੇ ਹੁਣ ਮੇਲੇ 'ਚ ਆਏ ਹੋਏ ਨੇ ਆ, ਆਹੀ ਜ਼ਿੰਦਗੀ ਆ ਜੀ।
ਘੁੰਮਾਂਗੇ ਜੀ ਮੇਲੇ 'ਚ, ਦੇਖਾਂਗੇ ਮਾਹੌਲ।
ਅੱਛਾ ਅੱਛਾ।
2 ਦਿਨ ਦੇਖਣ ਦਾ ਫਿਰ ਤਾਂ।
ਮੁੰਡੇ ਮੁੰਡੇ ਮੇਲੇ 'ਚ ਕਿਉਂ ਦੇਖ, ਤੁਹਾਨੂੰ ਕੀ ਮਤਲਬ ਮੇਲੇ 'ਚ ਵਧੀਆ ਲੱਗਿਆ?
ਦੇਖੋ ਜੀ, ਹੁਣ ਮਾਹੌਲ ਦੇਖੋ ਜੀ, ਬੁੜੇ ਹੁਣ
ਬੁੜੇ ਦਾ ਹਣ ਤੇ ਉਰੇ ਮੇਲੇ।
ਉਹ ਖੜੇ ਨੇ ਬਜ਼ੁਰਗ ਸਾਡੇ, ਮੈਂ ਵਗ ਜਾਣਾ ਉੱਧਰ ਨੂੰ।
ਨਹੀਂ, ਹੁਣ ਨੌਜਵਾਨ ਜਨਤਾ ਜੀ ਜ਼ਿਆਦੇ ਆ ਉਰੇ।
ਅੱਛਾ ਜੀ, ਹਾਂ।
ਹੁਣ ਨੌਜਵਾਨ ਜਨਤਾ ਜ਼ਿਆਦੇ ਆ ਜੀ, ਬੁੜੇ ਹੁਣ ਮੱਥਾ ਟੇਕਣ ਆਏ ਹੋਏ ਆ ਇਕੱਲੇ ਹੁਣ ਇੱਧਰ।
ਆ ਬਾਪੂ ਜੀ ਟੀਚਰਾਂ ਕਰਦੇ ਨੇ ਤੁਹਾਨੂੰ, ਇਹ ਕਹਿੰਦੇ ਬਜ਼ੁਰਗ ਤਾਂ ਘੁੰਮਦੇ ਨਹੀਂ ਮੇਲੇ, ਕਹਿੰਦੇ ਅਸੀਂ ਘੁੰਮਦੇ ਨੌਜਵਾਨ।
ਨਹੀਂ, ਟੀਚਰਾਂ ਦਾ ਨਹੀਂ ਕਰ ਰਹੇ ਜੀ।
ਹਾਂ।
ਹੁਣ ਗੱਲ ਹੈ ਜੀ ਕਹਿਣਾ ਨਹੀਂ ਮਤਲਬ।
ਕੀ ਕਹਿੰਦੇ ਹੋ?
ਐਗਜ਼ਾਮਪਲ ਦੇ ਰਹੇ ਆ।
ਮੈਂ ਉਮਰ ਹੈ ਇਹਨਾਂ ਦੀ ਟੀਚਰਾਂ ਕਰਨ ਦੀ।
ਅੱਛਾ, ਨਹੀਂ ਬਾਪੂ, ਫਿਰ ਦੱਸੋ ਤੁਸੀਂ ਆਪਦੇ ਵੇਲੇ ਕੀ ਕੀਤਾ ਸੀਗਾ ਇਹਨਾਂ ਨੂੰ?
ਅਸੀਂ ਤਾਂ ਸਰਦਾ ਨਾਲੇ ਆਉਂਦੇ ਰਹੇ ਜਦ ਤੋਂ ਵੀ ਆਏ ਆ ਉਰੇ।
ਅੱਛਾ।
ਹਾਂ, ਉਰੇ ਬਹੁਤ ਵੱਡੀ ਸਥਾਨ ਹੈ ਜੀ ਇਹ ਪੰਜਾਬ ਚ ਮੰਨੀ ਪਰਮੰਨੀ।
ਤੁਸੀਂ ਵੀ ਮਤਲਬ ਘੁੰਮਦੇ ਫਿਰਦੇ ਹੋਵੋਗੇ ਮੇਲੇ ਦੇ ਵਿੱਚ ਆ ਕੇ?
ਨਾ ਇੰਨਾ ਕੋਈ ਕੀ ਕਹਿਣਾ, ਚਲੋ ਮਾੜਾ ਮੋਟਾ ਉਰਾਂ ਪਰਾਂ ਬਾਕੀ ਕੋਈ ਹੁੱਲੜਬਾਜੀ ਨਹੀਂ ਕਰੀ ਕਦੇ, ਕੋਈ ਇੱਲਤ ਨਹੀਂ ਕਰੀ।
ਅੱਛਾ।
ਹਾਂ, ਸਰਦਾ ਨਾਲ ਆਉਂਦੇ ਆ ਜੀ ਬਾਬੇ ਦੇ ਮੱਥਾ ਟੇਕਣ।
ਹਾਂ।
ਇੱਥੇ ਦੁੱਖ ਦੂਰ ਹੁੰਦੇ ਨੇ ਜੀ, ਕਿਸੇ ਦੇ ਖਾਜ ਹੋ ਜੇ ਜਾਂ ਕੋਈ ਸੱਟ ਲੱਗ ਜੇ।
ਹਾਂ, ਇੱਧਰ ਨੂੰ ਆ ਜਾਓ ਮਾੜਾ ਜਿਹਾ। ਅੱਛਾ ਅੱਛਾ।
ਹਾਂ, ਤਾਂ ਹੀ ਇੰਨੀ ਦੁਨੀਆ ਆਉਂਦੀ ਹੈ ਜੀ।
ਤੇ ਸਾਡੇ ਤੇ ਕਦੇ ਡਾਂਗ ਡੂੰਗ ਤਾਂ ਨਹੀਂ ਖੜਕਾਈ ਮੇਲੇ 'ਚ?
ਨਾ ਜੀ ਨਾ।
ਹੈਂ? ਕਦੇ ਪੁਰਾਣੇ ਮੇਲਿਆਂ 'ਚ ਜਦੋਂ ਜਾਂਦੇ ਹੁੰਦੇ ਸੀ, ਕਿਵੇਂ ਦਾ ਮਾਹੌਲ ਹੁੰਦਾ ਸੀਗਾ?
ਕਦੇ ਨਹੀਂ, ਮੈਨੂੰ ਉਰੇ 40 ਸਾਲ ਹੋ ਗਏ ਉਹਨਾਂ ਨੇ, ਅਸੀਂ ਤਾਂ ਕਦੇ ਉਰੇ ਨਾ ਡਾਂਗ ਦੇਖੀ ਆ ਨਾ ਖੜਕਾਈ।
ਅੱਛਾ, ਨਹੀਂ ਬਾਪੂ ਜੀ, ਤੁਸੀਂ ਕਿਵੇਂ ਮੇਲਿਆਂ 'ਚ ਜਾਂਦੇ ਸੀਗੇ ਪੁਰਾਣਿਆਂ ਦੇ ਵਿੱਚ, ਕਿਵੇਂ ਦਾ ਮਾਹੌਲ ਹੁੰਦਾ ਸੀਗਾ ਉਦੋਂ?
ਨਾ ਜੀ, ਉਹ ਮਾਹੌਲ ਬਹੁਤ ਵਧੀਆ ਵਾ।
ਅੱਛਾ।
ਬਾਬੇ ਦੀ ਕਿਰਪਾ ਬਹੁਤ।
ਅੱਛਾ, ਕਿਆ ਕਰਦੇ ਹੁੰਦੇ ਸੀਗੇ ਫਿਰ ਮੇਲੇ ਦੇ ਵਿੱਚ ਆ ਕੇ?
ਮੇਲੇ ਦੇ ਵਿੱਚ ਐਵੇਂ ਬਸ ਘੋੜੇ ਘੋੜੇ ਦਬਲਣੇ ਗਿਆ, ਹੋਰ ਇੱਥੇ ਉਹ ਗੱਲ ਨਹੀਂ ਹੈਗੀ ਜੀ।
ਅੱਛਾ।
ਨਾ।
ਤੇ ਜੇ ਬਾਪੂ ਜੀ ਅੱਜ ਤੁਹਾਨੂੰ ਘੋੜੇ ਫੜਾ ਦਈਏ ਮੰਨ ਲਓ, ਤੁਸੀਂ ਭਜਾ ਲੋਗੇ?
ਕਿਉਂ ਭਜਾਵੇਂ ਜੀ, ਇੱਥੇ ਬਾਬੇ ਦੇ ਦਰਬਾਰ ਮਾਏ ਵੇ ਜੀ,
ਹਾਂ। ਓਹੋ। ਇਹਦੇ
ਇੱਥੇ ਘੋੜੇ ਭਜਾਣ ਨਹੀਂ ਆਏ ਭਾਈ, ਨਾ ਨਾ।
ਤੇ ਇਹਦੇ ਘੁੰਮਣ ਫਿਰਨ ਆਏ ਆ ਸਾਰੇ?
ਹਾਂ, ਨਹੀਂ ਘੁੰਮਣ ਫਿਰਨ ਕਿਉਂ ਆਏ ਆ ਜੀ, ਮੱਥਾ ਟੇਕਣ ਆਏ ਆ ਬਾਬੇ ਦਾ, ਮੱਥਾ ਟੇਕਣ ਆਏ ਆ।
ਤੁਸੀਂ ਇਕੱਲੇ ਮੱਥਾ ਟੇਕਣ ਆਏ ਹੈ? ਮੁੰਡੇ ਕਹਿੰਦੇ ਅਸੀਂ ਘੁੰਮਣ ਆਏ ਆ।
ਨਹੀਂ ਨਹੀਂ, ਇਹ ਤਾਂ ਮੁੰਡੇ ਆ ਵਿਚਾਰੇ, ਸਾਡੀ ਉਮਰ ਤੇ ਨਹੀਂ ਆਉਂਦੇ ਹੈਗੇ।
ਅੱਛਾ ਅੱਛਾ, ਨਹੀਂ ਮੈਂ ਤਾਂ ਤੁਹਾਡੇ ਪੁਰਾਣੇ ਵੇਲਿਆਂ ਦੀ ਗੱਲ ਕਰਦੀ ਸੀ।
ਹੈ ਜੀ।
ਮੈਂ ਤੁਹਾਡੇ ਪੁਰਾਣੇ ਵੇਲਿਆਂ ਦੀ ਗੱਲ ਕਰਦੀ ਸੀ, ਪੁਰਾਣੇ ਮੇਲਿਆਂ ਦੀ।
ਪੁਰਾਣੇ ਵੇਲੇ ਦੇ ਅਸੀਂ ਘੋੜੇ ਘੋੜੇ ਦਬਾਉਂਦੇ ਸੀ ਪਹਿਲਾਂ, ਸ਼ੌਕੀਨ ਹੋ ਗਏ ਮੁੰਡੇ, ਹੁਣ ਨਹੀਂ।
ਹਾਂ। ਅੱਛਾ ਅੱਛਾ।
ਨਾ, ਹੁਣ ਤਾਂ ਮੱਥਾ ਟੇਕਣ ਆਏ ਆ।
ਪੂਰੀ ਟੌਰ ਟੂਰ ਕੱਢ ਕੇ, ਸੁਰਮਾ ਸਰਮਾ ਪਾ ਕੇ ਜੱਜ ਕੇ ਜਾਂਦੇ ਹੋਵੋਗੇ ਚਾਦਰ ਲਾ ਕੇ।
ਹੁਣ ਵੀ ਦੇਖ ਲਓ, ਕੋਈ ਕਮੀ ਨਹੀਂ ਹੈਗੀ।
ਕਹਿੰਦੇ ਕਮੀ ਹੁਣ ਵੀ ਨਹੀਂ ਹੈ, ਕਿੱਥੇ ਭੁੱਲਣੇ ਸਮਾਂ।
ਜਾਂ ਚਸ਼ਮੇ ਲਾ ਦੇ ਸਾਡੇ।
ਹਾਂ, ਮੈਂ ਕਹਿਣ ਤਾਂ ਲੱਗੀ ਸੀਗੀ ਵੈਸੇ, ਮੈਂ ਕਿਹਾ ਕਿਤੇ ਨਿਗਾਲੇ ਆ।
ਨਾ ਨਾ।
ਵੈਸੇ ਹੀ ਲਏ ਸ਼ੌਂਕ ਨੂੰ?
ਨਾ, ਸ਼ੌਂਕ ਨੂੰ ਕਿਉਂ, ਹੁਣ ਤਾਂ ਬਾਬੇ ਦਰਬਾਰ ਆਏ ਆ ਜੀ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ, ਚਲੋ ਬਹੁਤ।
ਹਾਂ, ਮੇਰੇ ਮੇਰੇ ਕੋਲ ਤਿੰਨ ਬੱਚੇ ਹੈ ਜੀ, ਬੱਚੇ ਨਹੀਂ ਹੁੰਦੇ ਸੀ, ਮੈਂ ਬਾਬੇ ਦੇ ਅੱਗੇ ਨਾਲ ਸਭ ਕੁਝ ਮਿਲ ਗਿਆ ਮੈਨੂੰ।
ਹਾਂ ਹਾਂ। ਹਾਂ, ਕੀ ਬਾਤ ਹੈ, ਚਲੋ ਵਧੀਆ ਗੱਲ ਹੈ।
ਹਾਂ, ਬੱਚੇ ਵਿਆਹੇ ਵੀ ਗਏ, ਬਾਹਰ ਵੀ ਚਲੇ ਗਏ, ਗਰੀਬ ਬੰਦਾ ਮੈਂ।
ਹਾਂ। ਅੱਛਾ, ਹੁਣ ਟੈਨਸ਼ਨ ਫ੍ਰੀ ਹੋ?
ਵੈਸੇ ਹੀ ਹਾਂ, ਟੈਨਸ਼ਨ ਫਰੀ ਹੈ, ਸਾਰੇ ਵਿਆਹੇ ਗਏ, ਬਾਹਰ ਗਏ ਵੇ ਹਨ ਫੁੱਲ ਜੀ।
ਵਧੀਆ ਗੱਲ ਹੈ, ਹੁਣ ਨਿਆਰੇ ਲੈਂਦੇ ਨੇ। ਚਲੋ ਬਹੁਤ ਵਧੀਆ।
ਹਾਂ।
ਹੈ?
ਬਹੁਤ ਕਰਨੀ ਵਾਲੀ ਜਗ੍ਹਾ ਜੀ। ਮੈਂ ਮਤਲਬ ਮੇਰੀ ਵਾਈਫ ਨੂੰ ਵੀ ਮਤਲਬ ਕੁਆਰੀ ਹੁੰਦੀ ਨੂੰ ਆਪਣਾ ਚਮੜੀ ਰੋਗ ਸੀ ਜੀ।
ਅੱਛਾ।
ਮਤਲਬ ਉਹ ਇੱਥੋਂ ਬਚੇ ਨੇ ਜੀ, ਠੀਕ ਹੋ ਗਏ ਬਿਲਕੁਲ।
ਬਹੁਤ ਵਧੀਆ ਗੱਲ ਹੈ।
ਹੁਣ ਵੀ ਉਹਨਾਂ ਦੇ ਦਮੂਹੀ ਲੱਗੀ ਹੋਈ ਹੈ ਜੀ, ਦੋਨੇ ਉਂਗਲਾਂ ਤੇ, ਮਤਲਬ ਪੈਰ ਵਾਲੀਆਂ ਤੇ ਜ਼ਖਮ ਨੇ, ਤੇ ਹੁਣ ਵੀ ਮਤਲਬ ਅਸੀਂ ਬਾਬਾ ਦੇ ਦਰਬਾਰ ਤੇ ਮੱਥਾ ਟੇਕਣ ਆਏ ਆ ਜੀ। ਬਹੁਤ ਭਲਾ ਹੁੰਦਾ ਜੀ, ਸੰਗਤ ਤਾਂ ਹੀ ਆਉਂਦੀ ਹੈ ਜੀ, ਬਾਬਾ ਕਰਨੀ ਵਾਲੇ ਬਾਬਾ ਜੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਵੀ ਮੁੰਡਿਓ, ਉਹ ਤੇ ਕਹਿੰਦੇ ਅਸੀਂ ਮੱਥਾ ਟੇਕਣ ਆਏ ਆ ਤੇ ਤੁਸੀਂ ਕਹਿੰਦੇ ਘੁੰਮਦੇ ਆ।
ਤਾਂ ਅਸੀਂ ਵੀ ਟੇਕੀ ਜਾਂਦੇ ਸਰ ਪਹਿਲਾਂ।
ਸਭ ਤੋਂ ਪਹਿਲਾਂ ਸਾਡਾ ਪਿੰਡ ਹੀ ਹੈ ਜੀ, ਅਸੀਂ ਰੋਜ਼
ਖਾਓ, ਟੇਕਿਆ ਮੱਥਾ? ਲੰਗਰ ਕਿੰਨੇ ਵਾਰ ਖਾ ਲਿਆ ਤੁਸੀਂ?
ਇੱਕ ਵਾਰ ਵੀ ਨਹੀਂ। ਸਾਡਾ ਪਿੰਡ ਹੀ ਇਹੀ ਆ, ਅਸੀਂ ਕਾਹਤੋਂ ਖਾਣਾ ਜੀ, ਅਸੀਂ ਤਾਂ ਸੇਵਾ ਕਰਨ ਵਾਲੇ।
ਸੇਵਾ ਕਰਨ ਵਾਲੇ ਅਸੀਂ। ਕਮੇਟੀ ਮੈਂਬਰ ਆ ਜੀ ਅਸੀਂ ਤਾਂ।
ਅੱਛਾ, ਮੈਂਬਰ ਹੈ?
ਹਾਂਜੀ।
ਤੇ ਮੈਂਬਰ ਫਿਰ ਕੀ ਮਤਲਬ ਮੈਂਬਰ ਸਾਹਿਬ ਕੀ ਕਰਦੇ ਹੋ ਫਿਰ ਤੁਸੀਂ?
ਕੁਛ ਨਹੀਂ ਕਰਦੇ ਜੀ, ਹੁਣ ਸੇਵਾ ਕਰਾ ਕੇ ਆਏ ਆ, ਹੁਣ ਆਏ ਸੀਗੇ ਬਾਹਰ ਮਾੜਾ ਦੇਖਣ।
ਨਹੀਂ, ਫਿਰ ਕੀ ਜ਼ਿੰਦਗੀ ਦਾ ਅਸੂਲ ਆ ਤੁਹਾਡੀ ਦਾ, ਕੀ ਕਰ ਰਹੇ ਹੋ ਤੁਸੀਂ?
ਅਸੂਲ ਤਾਂ ਕੁਛ ਨਹੀਂ ਹੈਗਾ ਜੀ, ਸਾਡੇ ਤਾਂ ਪੜ ਰਹੇ ਆ।
ਅੱਛਾ, ਕੀ ਪੜ੍ਹਦੇ ਹੋਗੇ?
12ਵੀਂ ਚ ਆਈ ਹਲੇ।
ਅੱਛਾ, ਹਜੇ ਤਾਂ ਮੁੰਡਾ ਛੋਟਾ ਹੈ।
ਹਾਂਜੀ, ਛੋਟਾ ਹੈ।
ਕੀ ਸੁਪਨਾ ਕੀ ਹੈ?
ਹਲੇ ਸੁਪਨਾ ਦਾ ਜੀ ਸੋਚਿਆ ਨਹੀਂ ਆਇਆ ਕੁਛ।
ਕਿੱਡਾ ਚਲਾਕ ਆ। ਅੱਛਾ।
ਦੇਖਣ ਦੀ ਜ਼ਿਆਦਾ ਉਮਰ ਆ ਜੀ।
ਅੱਛਾ, ਠੀਕ ਹੈ। ਤੇ ਦੋਸਤ ਨੇ ਨਾਲ?
ਹਾਂਜੀ।
ਤੁਸੀਂ ਕੀ ਕਰਦੇ ਹੋ?
ਮੈਂ 11ਵੀਂ ਚ ਆਈ।
ਅੱਛਾ।
ਹਾਂਜੀ।
ਤੇ ਫਿਰ ਅੱਗੇ ਕੀ ਕਰਨਾ, ਕੀ ਮਾਹੌਲ?
ਤਾਂ ਜੀ ਬਾਹਰ ਜਾਣਾ ਜੀ, ਕੈਨੇਡਾ ਜੀ।
ਬਾਹਰ ਜਾਣਾ? ਮੈਂ ਕਿਤੇ ਪਿੰਡੋਂ ਬਾਹਰ ਜਾਣਾ, ਦੇਖੀ ਭਰਾਵਾ ਕੋਈ ਐਵੇਂ ਨਾ ਕੋਈ ਜੱਜ ਚੜ।
ਨਾ ਕਾਹਨੂੰ ਜੀ, ਚੰਦ ਤਾਂ ਹੈ ਨਹੀਂ।
ਆਹ ਬਾਹਰ ਜਾਣ ਵਾਲਾ ਜੀ।
ਹਾਂ।
ਆਹ ਮੈਡੀਕਲ ਵਾਲਾ ਮੁੰਡਾ, ਮੈਂ ਲਾਅ ਕਰਨ ਬਾਰੇ ਸੋਚ ਰਿਹਾ ਜੀ।
ਅੱਛਾ।
ਹਾਂਜੀ।
ਤਾਂ ਸਾਰੇ ਇਕੱਠੇ ਹੋਏ ਫਿਰਦੇ ਨੇ ਹੈ, ਸਲਾਹਾਂ ਬਣਾ ਕੇ ਲੱਗੋਗੇ ਹੈ ਜੋ ਲੱਗੋਗੇ।
ਹਾਂਜੀ, ਅੱਡ ਅੱਡ ਸਾਰਾ ਕੁਝ ਬਣਨਾ ਜੀ।
ਅੱਛਾ, ਨਹੀਂ ਠੀਕ ਹੈ, ਵਧੀਆ ਗੱਲ ਹੈ, ਇਕੱਠੇ ਖੇਡੇ, ਇਕੱਠੇ ਪੜ੍ਹੇ ਹੈ। ਠੀਕ ਹੈ, ਚਲੋ ਵਧੀਆ ਗੱਲ ਹੈ।
ਠੀਕ ਜੀ।
ਆ ਕੀ ਕਰਦੇ ਨੇ ਇੱਧਰ ਮੁੰਡੇ?
ਬਸ ਖੜੇ ਨੇ ਜੀ।
ਹੈ? ਆ ਤਾਂ ਮੁੰਡਾ ਮੇਰੇ ਤੋਂ ਕਿੰਨੇ ਵਾਰ ਬਚ ਗਿਆ।
ਮੈਂ ਤਾਂ ਜੀ ਗਲਤ ਫਸ ਗਿਆ।
ਵੀਡੀਓ ਬਣਾਈ ਜਾਂਦਾ ਸੀਗਾ ਮੇਰੀ। ਹਾਂ ਭਾਈ।
ਕੀ? ਮੈਂ ਕਿੱਥੇ ਬਣਾਈ ਵੀਡੀਓ? ਮੈਂ ਤਾਂ ਮੇਰੇ ਬਾਈ ਦੀ ਬਣਾਈ ਸੀਗੀ।
ਫੋਨ ਤੇ ਲੈ ਕੋ। ਅੱਛਾ, ਮੈਂ ਬਣਾ ਲਾ ਤੁਹਾਡੀ ਵੀਡੀਓ?
ਬਣਾ ਲਓ, ਕੋਈ ਗੱਲ ਨਹੀਂ।
ਠੀਕ ਹੈ, ਦੇਖੋ ਪਹਿਲਾਂ ਪੁੱਛਣਾ ਜ਼ਰੂਰੀ, ਬਾਅਦ ਚੋਂ ਕਹਿਣਗੇ ਮੈਡਮ ਡਿਲੀਟ ਕਰ ਦੋ ਹੈ।
ਕਰਾਂ ਡਿਲੀਟ ਫਿਰ ਮੈਂ? ਤੁਹਾਡੀ ਵੀਡੀਓ।
ਐ ਕਿਵੇਂ ਹੋ ਜੂ?
ਤੁਸੀਂ ਕਹਿ ਰਹੇ ਹੋ।
ਨਹੀਂ, ਸਨੈਪ ਪਾਤੀ ਨਹੀਂ ਹੁਣ, ਸਨੈਪ ਪਾਈ।
ਨਹੀਂ ਮੈਂ ਭਾਈ।
ਮੇਰੇ ਤੋਂ ਬਿਨਾਂ ਪੁੱਛੇ ਵੀਡੀਓ ਪਾਈ ਇਹਨਾਂ ਨੇ। ਹੁਣ ਮੈਂ ਅੱਛਾ, ਚੱਲ ਮੈਂ ਤਾਂ ਪੁੱਛ ਕੇ ਪਾਉਂਦੀ।
ਨਹੀਂ ਪਾਈ।
ਤੇ ਕੁੜਤਾ ਪਜਾਮਾ ਪਾਇਆ ਹੈ?
ਹਾਂਜੀ।
ਕਦੋਂ ਕਦੋਂ ਤਿਆਰੀ ਸ਼ੁਰੂ ਹੋ ਗਈ ਸੀਗੀ?
ਸਵੇਰ ਦੇ ਲੱਗ ਰਹੇ ਜੀ, ਤਿਆਰ ਹੋਣ ਕੇ ਆਇਆ 5 ਵਜੇ।
ਅੱਛਾ, ਸਵੇਰ ਦਾ ਇੰਨਾ ਟਾਈਮ ਲਾਤਾ ਵੀ ਭਰਾਵਾ, ਵਿਆਹ ਵਾਲੇ ਦਿਨ ਕੀ ਕਰਨਾ ਤੁਸੀਂ?
ਅਸੀਂ ਸੇਵਾ ਅਸੀਂ ਸੇਵਾ ਕਰਾਉਂਦੇ ਹਾਂ, ਅਸੀਂ ਕਿਹੜਾ ਵਿਹਲੇ ਆ ਨਾ, ਇਹ ਵਿਹਲੇ
ਕਿਹੜੀ ਕਮੇਟੀ ਬਣਾਈ ਹੈ ਵੀ ਤੁਸੀਂ ਇਹੋ ਜੀ?
ਪਤਾ ਨਹੀਂ ਜੀ, ਚੱਲ ਹੀ ਰਹੀ ਆ। ਇਹੋ ਜਿਹੇ ਵਿਹਲੇ ਨੇ ਬਸ, ਇਹ ਕੰਮ ਨਹੀਂ ਕਰਾਉਂਦੇ, ਅਸੀਂ ਕਰਾਈ ਜਾਂਦੇ ਆ ਜੀ।
ਵਿਹਲੇ ਤਾਂ ਨਹੀਂ।
ਇਹ ਕਿਹੜੀ ਇਹੋ ਜੀ ਵਿਹਲਾ ਕਮੇਟੀ ਹੈ ਵੀ ਤੁਹਾਡੀ?
ਵੇਲੀ ਕਮੇਟਾ ਦਾ ਕਾਨੂੰ ਜੀ ਹੁਣ ਸਵੇਰ ਸਵੇਰ।
ਨਹੀਂ, ਮੇਰੀ ਗੱਲ ਸੁਣੋ, ਤੁਹਾਡੇ ਚ ਫੁਕਰਾ ਕਿਹੜਾ ਸਾਰਿਆਂ ਨਾਲੋਂ ਜ਼ਿਆਦਾ?
ਫੁਕਰਾ ਜੀ ਉਹ ਖੜਿਆ, ਦੇਖੋ ਉਹ ਪਤਲਾ ਜਿਹਾ।
ਹਾਏ ਨੀ ਵਿਚਾਰਾ ਹੈ ਵੀ, ਇਹ ਤਾਂ ਵਿਚਾਰੇ ਨੇ ਪਹਿਲੇ ਹੀ ਹੱਥ ਪਿੱਛੇ ਕਰ ਲਏ। ਕੋਈ ਵਧੀਆ ਜੀ ਫੁਕਰੀ ਮਾਰ ਕੇ ਦਿਖਾਓ।
ਮੈਂ ਤਾਂ ਮਾਰਦੇ ਨਹੀਂ, ਉਹ ਮਾਰਦਾ।
ਉਹ ਤੇ ਤੁਹਾਨੂੰ ਕਹੀ ਹੈ।
ਪਜਾਮੇ ਵਾਲਾ ਆ ਵੀ ਆ, ਇਹਨੂੰ ਪੁੱਛੋ।
ਮੈਂ ਕਿੱਥੇ ਫੁਕਰਾਂ?
ਹੈ ਨਹੀਂ, ਉਹ ਤਾਂ ਕਹੀ ਜਾਂਦੇ ਨੇ ਫੁਕਰਾ।
ਨਾ ਨਾ, ਹੋ ਰਿਹਾ, ਉਹ ਦੇਖ, ਹੋ ਰਿਹਾ, ਆ ਰਿਹਾ।
ਇੱਧਰ ਆ ਕੇ ਗੱਲ ਕਰੋ ਨਾ।
ਅੱਛਾ।
ਸਾਰੀ ਲੀਲਾ ਭਵਨ ਚ ਸਾਹਿਬ ਕਤੀਰਾ ਪੁੱਛ ਲਈ ਉਹ ਮੁੰਡੇ ਦਾ ਨਾਮ, ਸਾਰੀ ਲੀਲਾ ਭਵਨ ਚ ਚੱਲ।
ਉੱਥੇ ਇਹੋ ਜਿਹਾ ਕੀ ਕਰਦਾ?
ਬਸ ਹੀ ਵਿਹਲਾ, ਕੁਛ ਨਹੀਂ, ਉੱਥੇ ਹੀ 24 ਘੰਟੇ ਉੱਤੇ ਸਾਰਾ।
ਹੁਣ ਕਰਨੀ ਨਹੀਂ, ਕਲਾਸਾਂ ਲਾਉਂਦੇ ਨੇ ਅਸੀਂ।
ਅੱਛਾ ਅੱਛਾ ਅੱਛਾ।
ਹਾਂਜੀ।
ਨਹੀਂ, ਫਿਰ ਕਿੰਨੇ ਸਾਲਾਂ ਚ ਕੱਢਣੀ ਹੈ ਪੀਟੀ ਇਹਨਾਂ ਨੇ?
ਉਹ ਤਾਂ ਉਹਨੂੰ ਪਤਾ ਹੀ ਹੋਣਾ।
ਜਿਸ ਹਿਸਾਬ ਨਾਲ ਹਾਲਾਤ ਨੇ, ਫਿਰ ਤਾਂ ਨਹੀਂ ਕੱਢਦਾ ਮੁੰਡਾ।
ਨਹੀਂ, ਹੁਣ ਹਟ ਗਿਆ ਬਸ, ਹੁਣ ਖਾਲਸਾ ਚ ਲੱਗ ਗਿਆ। ਹੁਣ ਬਾਹਰਲੇ ਦੇਸ਼ ਵਾਲਾ ਭੂਤ ਉਤਰ ਗਿਆ ਸਿਰ ਤੋਂ।
ਅੱਛਾ ਅੱਛਾ, ਤੇ ਫਿਰ ਜਾਣਾ ਨਹੀਂ?
ਨਾ, ਹੁਣ ਨਹੀਂ ਜਾਂਦਾ ਜੀ।
ਤੇ ਤੁਸੀਂ ਫਿਰ?
ਅਸੀਂ ਤਾਂ ਹੀ ਵਿਹਲੇ ਆ ਬਸ।
ਅੱਛਾ, ਕਿਹੜਾ ਕੰਮ ਸਭ ਤੋਂ ਜ਼ਿਆਦਾ ਤੁਹਾਨੂੰ ਸੌਖਾ ਲੱਗਦਾ?
ਸਾਨੂੰ ਤਾਂ ਖੇਤੀ ਲੱਗਦੀ ਹੈ ਜੀ।
ਨਾਲੇ ਕਹਿੰਦੇ ਵਿਹਲੇ ਆ, ਨਾਲੇ ਕਹਿੰਦੇ ਖੇਤੀ ਹੈ।
ਉਹ ਤਾਂ ਉਹ ਪ੍ਰੋਫੈਸ਼ਨ ਆ ਜੀ।
ਅੱਛਾ ਅੱਛਾ, ਤੇ ਹੁਣ ਕੀ ਕਰਦੇ ਹੋ?
ਉਹ ਤਾਂ ਹੀ ਬਸ ਵਿਹਲੇ ਆਉਂਦਾ।
ਜ਼ਿੰਦਗੀ 'ਚ ਕੋਈ ਅਸੂਲ ਹੈਗਾ, ਕੁਝ ਕਰਨਾ ਹੈ?
ਜ਼ਿੰਦਗੀ ਦਾ ਅਸੂਲ ਹੈ ਆ ਸਾਰਾ, ਵਿਹਲੇ ਵਾਲਾ ਅਸੂਲ ਹੈ ਹੁਣ ਤਾਂ।